ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੈ ਸ਼੍ਰੀ ਰਾਮ। ਤਕਰੀਬਨ ਟਾਈਮ ਹੋ ਚੱਲਿਆ ਜੀ 7:30 ਤੇ ਪ੍ਰਧਾਨ ਜੀ ਨੂੰ ਆ ਗਈ ਕਾਲ ਮੋੜ ਤੋਂ ਕਿ ਉੱਥੇ ਕੋਈ ਕਿਸੇ ਲੇਡੀਜ਼ ਆ ਜਿਹਨੂੰ ਕਿ ਕੋਈ ਟ੍ਰੇਨ ਫੇਟ ਮਾਰ ਗਈ, ਤੇ ਦੱਸਣ ਦੇ ਮੁਤਾਬਕ ਉਮਰ ਲੇਡੀਜ਼ ਦੀ, ਪ੍ਰਧਾਨ ਜੀ ਕਿੰਨੀ ਹੈ?
70-75 ਸਾਲ।
70-75 ਸਾਲ ਹੈ। ਤੇ ਹੁਣ ਪ੍ਰਧਾਨ ਜੀ ਤੇ ਪੂਰੀ ਸਹਾਰਾ ਸਮਾਜ ਸੇਵਾ ਦੀ ਟੀਮ ਚੱਲੀ ਹੈ ਜੀ ਮੋੜ। ਤੇ ਹੁਣ ਆਪਾਂ ਨੂੰ ਜੋ ਕੁਝ ਸਮਾਨ ਚਾਹੀਦਾ ਉੱਥੇ ਜਾਣ ਤੋਂ ਪਹਿਲਾਂ, ਉਹ ਤੁਹਾਨੂੰ ਦਿਖਾਉਣੇ ਆ ਕੀ ਕੁਝ ਸਹਾਰਾ ਸਮਾਜ ਸੇਵਾ ਟੀਮ ਨੂੰ ਲੈ ਕੇ ਜਾਣਾ ਪੈਂਦਾ। ਸਹਾਰਾ ਸਮਾਜ ਸੇਵਾ ਨੂੰ ਜਦੋਂ ਵੀ ਕੋਈ ਇਹੋ ਜਿਹੀ ਕਾਲ ਆਉਂਦੀ ਹੈ, ਕਿਤੋਂ ਡੈੱਡ ਬੋਡੀ ਚੱਕਣੀ ਹੈ ਜਾਂ ਕੋਈ ਟ੍ਰੇਨ ਥੱਲੇ ਹੈ ਜਾਂ ਕੋਈ ਨਹਿਰ 'ਚ ਹੈ, ਤਾਂ ਜੋ ਜੋ ਸਹਾਰਾ ਸਮਾਜ ਸੇਵਾ ਦੀ ਟੀਮ ਆਪਣੀ ਤਰਫੋਂ ਸਮਾਨ ਲੈ ਕੇ ਜਾਂਦੀ ਹੈ ਤਿਆਰੀ ਕਰਕੇ, ਉਹ ਤੁਹਾਨੂੰ ਦਿਖਾਉਣੇ ਆ ਵੀ ਸਾਨੂੰ ਕੀ ਕੁਝ ਲੈ ਕੇ ਜਾਣਾ ਪੈਂਦਾ ਹੈ। ਆਹ ਦੇਖੋ ਜੀ, ਦੋ ਤਾਂ ਲੋਈਆਂ ਲੈ ਕੇ ਜਾਣੀਆਂ ਪੈਂਦੀਆਂ ਹੈਗੀਆਂ, ਇੱਕ ਥੱਲੇ ਵਿਛਾਉਣ ਨੂੰ ਤੇ ਇੱਕ ਉੱਪਰ, ਤੇ ਇੱਕ ਲੈ ਕੇ ਜਾਣਾ ਪੈਂਦਾ ਪੋਲੀਥੀਨ ਕਾਗਜ਼, ਜੋ ਕਿ ਘੱਟੋ ਘੱਟ 7 ਫੁੱਟ ਲੰਮਾ ਤੇ 4-5 ਫੁੱਟ ਚੌੜਾ ਹੁੰਦਾ ਹੈ ਜੀ, 5 ਫੁੱਟ ਚੌੜਾ। ਤੇ ਉਸ ਤੋਂ ਬਾਅਦ ਚਾਹੀਦੇ ਆ ਗਲਵਜ਼ ਡੈੱਡ ਬੋਡੀ ਨੂੰ ਚੱਕਣ ਵਾਸਤੇ, ਤੇ ਉਸ ਤੋਂ ਬਾਅਦ ਬੰਨਣ ਵਾਸਤੇ ਸਾਨੂੰ ਇਹ ਰੱਸੀਆਂ ਦੀ ਲੋੜ ਪੈਂਦੀ ਹੈ। ਇਸ ਤਰ੍ਹਾਂ ਫਿਰ ਇਹਨਾਂ ਸਾਰੀਆਂ ਚੀਜ਼ਾਂ ਦੀ ਤਿਆਰੀ ਨਾਲ ਸਹਾਰਾ ਸਮਾਜ ਸੇਵਾ ਦੀ ਟੀਮ ਜਾਂਦੀ ਹੈ ਜੀ। ਤੇ ਹੁਣ ਆਪਾਂ ਚੱਲਦੇ ਆਂ ਮੋੜ। ਲਓ ਜੀ, ਆਪਾਂ ਫਿਰ ਚੱਲ ਪਏ ਤੇ ਆਪਣੀ ਮਰਾਜੋ ਗੱਡੀ ਹੈਗੀ ਅੱਗੇ ਖੜੀ ਹੈ, ਉੱਥੋਂ ਲੈਂਦੇ ਆ ਮਰਾਜੋ ਨੂੰ। ਤੇ ਲਓ ਜੀ, ਆਪਾਂ ਬਹਿ ਗਏ ਸੀਗੇ ਬਾਈ ਕਾਲੇ ਨਾਲ ਮਰਾਜੋ ਐਂਬੂਲੈਂਸ ਦੇ ਵਿੱਚ ਆਪਣੀ ਚ, ਤੇ ਪ੍ਰਧਾਨ ਜੀ ਅੱਗੇ ਗਏ ਡਿਜ਼ਾਇਰ ਲੈ ਕੇ ਤੇ ਬਾਈ ਜੀਵਨ ਵੀ ਅੱਗੇ ਗਿਆ। ਤੇ ਹੁਣ ਬਾਈ ਕਾਲਾ ਤੇ ਮੈਂ ਆਪਾਂ ਚੱਲੇ ਆ ਮਗਰ ਉਹਨਾਂ ਦੇ। ਸਾਹਮਣੇ ਆਪਣੇ ਸਹਾਰਾ ਸਮਾਜ ਸੇਵਾ ਦੇ ਪ੍ਰਧਾਨ ਸੰਦੀਪ ਵਰਮਾ ਜੀ ਨੇ ਮੂਹਰੇ ਗੱਡੀ 'ਚ, ਤੇ ਇੱਧਰ ਮੈਂ ਤੇ ਬਾਈ ਕਾਲਾ ਐਂਬੂਲੈਂਸ ਦੇ ਵਿੱਚ। ਤੇ ਚੱਲਦੇ ਆਂ ਫਿਰ ਹੁਣ ਉਸ ਜਗ੍ਹਾ ਦੇ ਉੱਤੇ ਜਿੱਥੇ ਉਹ ਕੋਈ ਬਜ਼ੁਰਗ ਮਾਤਾ ਵਿਚਾਰੀ ਟ੍ਰੇਨ ਥੱਲੇ ਆਈ ਹੋਈ ਦੱਸਦੇ ਆ।
ਤੇ ਸ਼ਨਾਖਤ ਪਤਾ ਨਹੀਂ ਹੋਈ ਆ ਜਾਂ ਨਹੀਂ ਹੋਈ, ਉਹ ਜਾ ਕੇ ਪਤਾ ਲੱਗੂਗਾ ਤੇ ਦੇਖਦੇ ਆ ਫਿਰ ਕੀ ਬਣਦਾ। ਬਹੁਤ ਹੀ ਜ਼ਿਆਦੇ ਰਾਹ ਹੈ ਨਹੀਂ, ਬਹੁਤ ਹੀ ਭੀੜਾ ਰਾਹ ਤੇ ਹੋਰ ਹੀ ਜੰਗਲੀ ਜਿਹਾ ਰਾਹ ਆ। ਦੇਖੋ ਜਿੱਧਰ ਆਪਾਂ ਨੂੰ ਲੋਕੇਸ਼ਨ ਦੱਸੀ ਹੈ ਤੇ ਗੱਡੀ ਬਿਲਕੁਲ ਮਸਾਂ ਹੀ ਜਾਂਦੀ ਹੈ ਪੂਰੀ ਪੂਰੀ। ਆਸੇ ਪਾਸੇ ਬੂਈਆਂ ਆਈਆਂ, ਕਿੱਕਰਾਂ ਆਈਆਂ ਗਈਆਂ ਤੇ ਦੇਖਦੇ ਆ ਫਿਰ ਚੱਲ ਕੇ। ਇੱਧਰੋਂ ਆਪਣੀ ਮਰਾਜੋ ਦਾ ਹਾਰਨ ਆਪਣੇ ਆਪ ਹੀ ਵੱਜੀ ਜਾਂਦਾ ਰਹਿੰਦਾ, ਖਰਾਬ ਹੋਇਆ ਪਿਆ। ਚਾਲੇ ਬਣੇ ਪਏ ਆ ਪੂਰੇ ਪਾਣੀ ਦੇ, ਚਿੱਕੜ ਬਹੁਤ ਜ਼ਿਆਦਾ ਹੋਇਆ ਪਿਆ।
ਕਿਵੇਂ ਕਰੀਏ?
ਆਪਾਂ ਨੂੰ ਮੂਹਰੇ ਆ ਗਿਆ ਬਾਈ ਮੁਲਾਜ਼ਮ ਲੈਣ ਸੀਆਰਪੀ ਦਾ, ਉਹ ਜਾਂਦਾ ਬੁਲਟ ਦੇ ਉੱਤੇ।
ਕਿਵੇਂ ਦੱਸ ਮੈਨੂੰ ਕਿਵੇਂ ਕਰਨਾ?
ਤੇ ਇੱਧਰ ਆਪਣੇ ਮੁਲਾਜ਼ਮ ਸਾਹਿਬਾਨ ਖੜੇ ਨੇਗੇ ਤੇ ਚੱਲਦੇ ਆ, ਦੇਖਦੇ ਆਂਗੇ। ਸਮਾਨ ਆਪਾਂ ਕੱਢ ਲਿਆ ਜੀ, ਆਜੋ ਜੀ ਪ੍ਰਧਾਨ।
ਵੀਡੀਓ ਬਣਾਈ ਨਹੀਂ ਉਹ
ਉੱਧਰ ਆਪਣੇ ਬਾਈ ਮੁਲਾਜ਼ਮ ਖੜੇ ਨੇਗੇ ਉੱਥੇ, ਉੱਥੇ ਹੈਗੀ ਉਹ ਬਜ਼ੁਰਗ ਮਾਤਾ ਤੇ ਪ੍ਰਧਾਨ ਜੀ ਆਪਣੇ ਚੱਲੇ ਨੇਗੇ। ਇੱਧਰ ਦੀ ਆਜੋ ਪ੍ਰਧਾਨ ਜੀ, ਆਹ ਜਗ੍ਹਾ ਹੈਗੀ ਇੱਥੇ, ਉੱਧਰ ਹੈ ਨਹੀਂ।
ਕਿਵੇਂ
ਇੱਥੋਂ ਜਗ੍ਹਾ ਹੈਗੀ ਹੈ ਬਹੁਤ।
ਆ ਬਣਾਈ ਚੱਲੀ।
ਹਾਂਜੀ ਹਾਂ, ਚਲੋ ਚਲੋ ਚਲੋ। ਬਹੁਤ ਹੀ ਜ਼ਿਆਦਾ ਬੂਈਆਂ ਬਾਈਆਂ, ਖਤਰੇ ਵਾਲਾ ਰਾਹ। ਆਹ ਰੇਲਵੇ ਲਾਈਨ ਆ ਗਈ ਜੀ ਮੌੜ ਦੀ ਤੇ ਦੇਖਦੇ ਹਾਂ।
ਜੈ ਸ਼੍ਰੀ ਰਾਮ, ਜੈ ਗਊ ਮਾਤਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸੰਦੀਪ ਵਰਮਾ, ਪ੍ਰਧਾਨ ਸਹਾਰਾ ਸਮਾਜ ਸੇਵਾ, ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ। ਅੱਜ ਸਾਨੂੰ ਜੀਆਰਪੀ ਮੌੜ ਮੰਡੀ ਦੀ ਇੱਕ ਕਾਲ ਆਈ ਹੈ ਤੇ ਇੱਕ ਬਜ਼ੁਰਗ ਮਾਤਾ ਹੈ ਜਿਸ ਦੀ ਉਮਰ ਦੇਖਣ ਤੇ ਲੱਗ ਰਹੀ ਹੈ ਲਗਭਗ 65-70 ਸਾਲ ਦੀ ਉਮਰ ਹੈ। ਇਸ ਟਾਈਮ ਅਸੀਂ ਖੜੇ ਹਾਂ ਜੀ ਮੌੜ ਮੰਡੀ ਰੇਲਵੇ ਟਰੈਕ ਤੇ। ਅਸੀਂ ਜਿਹੜੀ ਜਗ੍ਹਾ ਤੇ ਖੜੇ ਹਾਂ ਤਾਂ ਮੌੜ ਮੰਡੀ ਤੋਂ ਬਠਿੰਡੇ ਨੂੰ ਜਿਹੜੀ ਰੇਲਵੇ ਲਾਈਨ ਜਾਂਦੀ ਹੈ, ਇਹ ਕਿਹੜੀ ਜਗ੍ਹਾ ਜੀ? ਮੌੜ,
ਦਰਮਿਆਨ ਰੇਲਵੇ ਸਟੇਸ਼ਨ ਮੈਸਰਖਾਨਾ ਤੋਂ ਮੋੜ ਦੇ ਵਿਚਕਾਰ।
ਹਾਂ, ਅਸੀਂ ਖੜੇ ਹਾਂ ਜੀ ਮੌੜ ਮੰਡੀ ਤੋਂ ਦਰਮਿਆਨ ਮੈਸਰਖਾਨਾ ਦੇ ਵਿਚਕਾਰ ਰੇਲਵੇ ਟਰੈਕ ਤੇ। ਇਹ ਜਿਹੜੀ ਮਾਤਾ ਹੈ, ਇਹ ਲਾਈਨ ਪਾਰ ਕਰਦੀ ਸੀ ਤੇ ਰੇਲ ਗੱਡੀ ਦੀ ਫੇਟ ਵੱਜਣ ਦੇ ਨਾਲ ਇਸ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਅੱਜ ਸਾਡੀ ਟੀਮ, ਸਾਡੇ ਬਿੰਦਰ ਜੀ, ਕਾਲਾ ਜੀ, ਜੀਵਨ ਜੀ, ਅਸੀਂ ਆਪਣੀ ਪੂਰੀ ਟੀਮ ਸਮੇਤ ਇੱਥੇ ਪਹੁੰਚੇ ਹਾਂ ਮੌੜ ਮੰਡੀ ਦੇ ਵਿੱਚ। ਇਸ ਡੈੱਡ ਬੋਡੀ ਨੂੰ ਅਸੀਂ ਰੇਲਵੇ ਜਾਣੀ ਕਿ GRP ਦੀ ਮੌਜੂਦਗੀ ਦੇ ਵਿੱਚ ਚੱਕ ਕੇ ਸਿਵਲ ਹਸਪੀਟਲ ਤਲਵੰਡੀ ਸਾਬੋ 72 ਘੰਟਿਆਂ ਦੇ ਲਈ ਰੱਖਾਂਗੇ। ਸੋ ਮੈਂ ਸਾਰਿਆਂ ਨੂੰ ਹੀ ਬੇਨਤੀ ਕਰਦਾ, ਜਿੰਨੇ ਵੀ ਮੇਰੇ ਫੇਸਬੁੱਕ ਫਰੈਂਡ ਨੇ, ਦੋਸਤ, ਯਾਰ, ਮਿੱਤਰ, ਅੱਜ ਤਰੀਕ ਮੈਂ ਪਹਿਲਾਂ ਵੀ ਦੱਸਤੀ ਸੀਗੀ, ਅੱਜ ਤਰੀਕ ਹੈਗੀ ਹੈ 6/10/2025, ਟਾਈਮ ਤਕਰੀਬਨ 8:30 ਵਜੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਮਾਤਾ ਦੀ ਸ਼ਨਾਖਤ ਹੋ ਸਕੇ। ਔਰ ਜਿਹੜੀ ਮਾਤਾ ਦਾ ਕੱਦ ਆ, ਉਹ ਤਕਰੀਬਨ ਦੇਖਣ ਤੇ ਲੱਗ ਰਿਹਾ ਕੋਈ 5 ਫੁੱਟ 2 ਇੰਚ ਦੇ ਕਰੀਬ। ਇੱਕ ਮਾਤਾ ਕੋਲੇ ਖੁੰਡੀ ਹੈ, ਇੱਕ ਮਾਤਾ ਦੇ ਚੱਪਲਾਂ ਪਾਈਆਂ ਵੀਆਂ, ਕੋਈ ਵੀ ਪਹਿਚਾਣ ਪੱਤਰ ਨਹੀਂ ਮਿਲਿਆ।
ਸੰਤਰੀ।
ਕੀ ਕਹਿੰਦੇ ਤੁਸੀਂ?
ਸੰਤਰੀ ਰੰਗ ਦੀ ਚੱਪਲ ਹੋਈ।
ਸੰਤਰੀ ਰੰਗ ਦੀਆਂ ਚੱਪਲਾਂ ਨੇ,
ਹਲਕਾ ਪਿੰਕ ਸੂਟ।
ਹਾਂਜੀ, ਜਿਹੜਾ ਸੂਟ ਹੈ ਜੀ ਵਾਈਟ ਪਿੰਕ ਜਿਹਾ, ਹਲਕਾ ਪਿੰਕ ਜਿਹਾ, ਵਿੱਚ ਉਹਦੇ ਸਮਝ ਲਓ ਤੁਸੀਂ ਆਪਾਂ ਰੈੱਡ ਰੰਗ ਦੇ ਜਿਸ ਤਰ੍ਹਾਂ ਕੋਈ ਗਮਲੇ ਜਿਹੇ ਬਣੇ ਹੁੰਦੇ ਨੇ, ਪਤਲੀਆਂ ਪਤਲੀਆਂ ਲਾਈਨਾਂ ਜਿਹੀਆਂ ਰੈੱਡ ਰੰਗ ਦੀਆਂ, ਪਿੰਕ ਰੰਗ ਦਾ ਸੂਟ ਹੈ।
ਪਿੰਕ ਫੁੱਲਦਾਰ। ਫੁੱਲਦਾਰ।
ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਇਸ ਮਾਤਾ ਦੀ ਸ਼ਨਾਖਤ ਹੋ ਸਕੇ।
ਸੁਣਾ।
ਸਾਡਾ ਸਹਾਰਾ ਕੰਟਰੋਲ ਰੂਮ ਦਾ ਨੰਬਰ ਹੈਗਾ 99153 49056। ਦੂਸਰਾ ਨੰਬਰ ਹੈਗਾ ਸਾਡਾ 98569 72000। ਮੈਂ ਤੁਹਾਨੂੰ ਉਸ ਮਾਤਾ ਦੀ ਜਿਹੜੀ ਉਹਦੇ ਕੋਲੇ ਖੁੰਡੀ ਹੈ ਤੇ ਚੱਪਲਾਂ ਤੇ ਉਸਦਾ ਹੁਲੀਆ ਉਹ ਦਿਖਾਉਣਾ ਜੀ। ਉਸ ਤੋਂ ਬਾਅਦ ਸਾਡੇ GRP ਦੇ ਮੁਲਾਜ਼ਮ ਵੀ ਇੱਥੇ ਮੌਜੂਦ ਆ, ਉਹ ਵੀ ਤੁਹਾਨੂੰ ਦੱਸਣਗੇ। ਇੱਧਰ ਘੁਮਾ ਲਾ। ਇਹ ਮਾਤਾ ਦੀਆਂ ਚੱਪਲਾਂ ਨੇ ਜੀ, ਤੁਸੀਂ ਦੇਖ ਸਕਦੇ ਹੋ। ਇਹ ਮਾਤਾ ਦੀ ਖੁੰਡੀ ਹੈ ਜੀ, ਇਹ ਮਾਤਾ ਦੀ ਖੁੰਡੀ ਹੈ ਜੀ, ਇਹ ਵਾਲੀ ਜੀ। ਇਹ ਮਾਤਾ ਦੀ ਮੇਰੇ ਖਿਆਲ ਚ ਚੁੰਨੀ ਲੱਗ ਰਹੀ ਹੈ, ਚੁੰਨੀ ਪਿੰਕ।
ਹਾਂਜੀ।
ਕੱਢ ਲਓ ਮਾੜਾ ਜਿਹਾ ਜੀਵਨ ਜੀ ਬਾਹਰ।
ਸਰਦੀ ਰੰਗ ਦੀ।
ਹਾਂ, ਇਹ ਮਾਤਾ ਦੀ ਚੁੰਨੀ ਹੈ ਜੀ।
ਪਿੰਕ ਸਰਦੀ ਰੰਗ ਦੀ ਜਾਂਦੀ ਹੈ।
ਤੇ ਇਹ ਮਾਤਾ ਦੇ ਮੈਂ ਚਿਹਰਾ ਨਹੀਂ ਦਿਖਾ ਸਕਦਾ ਕਿਉਂਕਿ ਜ਼ਿਆਦੇ ਟ੍ਰੇਨ ਦੇ ਨਾਲ ਡੈਮੇਜ ਹੋ ਗਿਆ ਉਹ।
ਹਾਂਜੀ। ਵਧੀਆ ਵਧੀਆ।
ਇਹਦੇ ਕੱਪੜੇ ਪਾਏ ਹੋਏ ਨੇ, ਮੈਂ ਪਹਿਲਾਂ ਵੀ ਦੱਸਿਆ ਸੀਗਾ ਜੀ, ਜਿਸ ਤਰ੍ਹਾਂ ਟਾਹਣੀਆਂ ਹੁੰਦੀਆਂ ਪੱਤਿਆਂ ਦੀਆਂ ਤੇ ਬਰੀਕ ਹਲਕੀਆਂ ਰੈੱਡ ਰੰਗ ਦੀਆਂ ਤੇ ਵਿੱਚ ਹਰੇ ਰੰਗ ਦੇ ਉਹ ਪਾਏ ਹੋਏ ਨੇ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਇਸ ਦੀ ਸ਼ਨਾਖਤ ਹੋ ਸਕੇ। ਹੁਣ ਆਪਾਂ ਗੱਲ ਕਰਾਂਗੇ, GRP ਦੇ ਇੱਥੇ ਮੁਲਾਜ਼ਮ ਖੜੇ ਨੇ। ਬਾਈ ਜੀ, ਕੀ ਨਾਮ ਹੈ ਤੁਹਾਡਾ ਜੀ?
ਮੈਂ ਸੀਨੀਅਰ ਕਾਂਸਟੇਬਲ ਹਰਵਿੰਦਰ ਸਿੰਘ ਜੀ।
ਜੀ, ਇਹ ਕਿੰਨੇ ਕੁ ਵਜੇ ਦੀ ਘਟਨਾ ਹੈ ਜੀ?
ਇਹ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਜੀ ਕਰੀਬ 6:35 ਮਿੰਟਾਂ ਤੇ ਸ਼ਾਮ ਨੂੰ।
ਜੀ। ਜੀ।
ਤੇ ਅਸੀਂ ਮੌਕਾ ਵਕੂਆ ਤੇ ਪਹੁੰਚੇ ਸੀਗੇ, ਸੀਨੀਅਰ ਅਫਸਰ ਪਹੁੰਚੇ ਸੀ ਸਾਡੇ।
ਜੀ।
ਤੇ ਉਹ ਮੌਕੇ ਤੇ ਜਿਹੜੀ ਕਾਰਵਾਈ ਸੀ, ਅਸੀਂ ਮੁੱਢਲੀ ਕਾਰਵਾਈ ਕਰ ਦਿੱਤੀ ਹੈ।
ਜੀ।
ਤੇ ਮਾਤਾ ਦੀ ਉਮਰ ਕਰੀਬ 65-70 ਸਾਲ ਦੇ ਕਰੀਬ ਹੈਗੀ।
ਜੀ।
ਤੇ ਮੌਕੇ ਤੇ ਸ਼ਨਾਖਤ ਨਹੀਂ ਹੋ ਸਕੀ।
ਜੀ, ਜਾਣੀ ਕਿ 2-2.5 ਘੰਟੇ ਵਾਂਗੂ ਹੋ ਗਏ ਮਾਤਾ ਨੂੰ ਪਈ ਨੂੰ, ਤੇ ਇਹਦੇ ਪਹਿਚਾਣ ਲਈ ਤੁਸੀਂ ਸਾਰੇ ਉਪਰਾਲੇ ਕਰ ਲਏ ਜੀ?
ਇਸ ਲਈ ਡੈਡ ਬੋਡੀ। ਹਾਂਜੀ। ਮੌਕੇ ਤੇ ਅਸੀਂ ਬਹੁਤ ਉਪਰਾਲੇ ਕੀਤੇ ਗਏ। ਜੀ, ਇਹਦੇ ਨੇੜੇ ਦੀਆਂ ਢਾਣੀਆਂ ਵਿੱਚ ਉਪਰਾਲੇ ਕੀਤੇ ਜਾ ਰਹੇ ਨੇ, ਸ਼ਹਿਰ ਵਿੱਚ ਉਪਰਾਲੇ, ਨੇੜੇ ਦੇ ਗੁਰਦੁਆਰੇ ਦੇ ਮੰਦਰਾਂ ਵਿੱਚ ਅਨਾਉਂਸਮੈਂਟ ਕਰਾਈ ਜਾ ਰਹੀ ਹੈ ਜੀ।
ਜੀ। ਜੀ।
ਤੇ ਪਰ ਹੁਣ ਤੱਕ ਕੋਈ ਸ਼ਨਾਖਤ ਨਹੀਂ ਹੋ ਰਹੀ, ਜਿਸ ਕਰਕੇ ਸਹਾਰਾ ਕਲੱਬ ਰਾਮਪੁਰਾ ਨਾਲ ਅਸੀਂ ਰਾਬਤਾ ਕਾਇਮ ਕੀਤਾ ਤੇ ਇਸ ਅਣਪਛਾਤੀ ਡੈੱਡ ਬੋਡੀ ਨੂੰ ਅਸੀਂ 72 ਘੰਟਿਆਂ ਲਈ ਪਛਾਣ ਲਈ ਤੇ ਸਿਵਲ ਹਸਪਤਾਲ ਤਲਵੰਡੀ ਸਾਬੋ ਰਖਵਾ ਰਹੇ ਹਾਂ ਜੀ।
ਜੀ। ਜੀ, thank you.
Thank you sir.
ਸੋ ਇਹ ਸੀ ਜੀਆਰਪੀ ਦੇ ਮੁਲਾਜ਼ਮ ਜੀ, ਤੇ ਹੁਣ ਅਸੀਂ ਇਸ ਡੈੱਡ ਬੋਡੀ ਨੂੰ ਪੈਕ ਕਰਾਂਗੇ ਜੀ ਤੇ ਸਿਵਲ ਹਸਪੀਟਲ ਦੇ ਵਿੱਚ ਲੈ ਕੇ ਜਾਵਾਂਗੇ।
ਲਓ ਜੀ, ਹੁਣ ਸਾਡੇ ਸਹਾਰਾ ਸਮਾਜ ਸੇਵਾ ਦੇ ਪ੍ਰਧਾਨ ਸੰਦੀਪ ਵਰਮਾ ਜੀ ਤੇ ਸਾਡੀ ਸਹਾਰਾ ਸਮਾਜ ਸੇਵਾ ਦੀ ਟੀਮ
ਆ ਪਰ ਕੋਈ ਨਹੀਂ, ਕੋਈ ਨਹੀਂ।
ਇਸ ਮਾਤਾ ਦੀ ਡੈੱਡ ਬੋਡੀ ਨੂੰ ਚੱਕਣਗੇ ਤੇ ਸਟ੍ਰੈਚਰ ਉੱਪਰ ਪਾਉਣਗੇ। ਤੇ ਲਓ ਜੀ, ਉਸ ਬਜ਼ੁਰਗ ਮਾਤਾ ਦੀ ਡੈੱਡ ਬੋਡੀ ਨੂੰ ਐਂਬੂਲੈਂਸ ਦੇ ਵਿੱਚ ਪਾ ਲਿਆ ਤੇ ਹੁਣ ਸਹਾਰਾ ਸਮਾਜ ਸੇਵਾ ਦੀ ਟੀਮ ਚੱਲੀ ਹੈ ਜੀ ਤਲਵੰਡੀ ਸਾਬੋ ਦੀ ਮੋਰਚਰੀ ਦੇ ਵਿੱਚ, ਜਿੱਥੇ ਕਿ ਇਸ ਡੈੱਡ ਬੋਡੀ ਨੂੰ 72 ਘੰਟੇ ਲਈ ਸ਼ਨਾਖਤ ਲਈ ਰੱਖਿਆ ਜਾਵੇਗਾ ਤੇ ਉਸ ਤੋਂ ਬਾਅਦ ਫਿਰ ਅਗਰ ਇਸ ਦੀ ਸ਼ਨਾਖਤ ਹੋ ਜਾਂਦੀ ਹੈ ਤਾਂ ਇਸ ਦੇ ਘਰ ਦੇ ਵਾਰਸਾਂ ਦੇ ਹਵਾਲੇ ਕੀਤਾ ਜਾਵੇਗਾ। ਲਓ ਜੀ, ਆਪਾਂ ਪਹੁੰਚ ਗਏ ਸਰਕਾਰੀ ਹਸਪਤਾਲ ਤਲਵੰਡੀ ਸਾਬੋ ਤੇ ਆ ਖੜੀ ਆਪਣੀ ਸਹਾਰਾ ਸਮਾਜ ਸੇਵਾ ਦੀ ਐਂਬੂਲੈਂਸ। ਤੇ ਹੁਣ ਅੰਦਰ ਬਾਈ ਮੁਲਾਜ਼ਮ ਗਿਆ ਗਾ ਜੀਆਰਪੀ ਦਾ, ਤੇ ਉਹ ਆਪਦਾ ਉੱਥੇ ਐਂਟਰੀ ਕਰਾਉਣਗੇ ਤੇ ਉਸ ਤੋਂ ਬਾਅਦ ਇਸ ਡੈੱਡ ਬੋਡੀ ਨੂੰ ਮੋਰਚਰੀ ਦੇ ਵਿੱਚ ਰੱਖਿਆ ਜਾਵੇਗਾ 72 ਘੰਟੇ ਦੀ ਸ਼ਨਾਖਤ ਲਈ। ਲਓ ਜੀ, ਇਸ ਮਾਤਾ ਦੀ ਡੈੱਡ ਬੋਡੀ ਨੂੰ ਮੋਰਚਰੀ ਦੇ ਵਿੱਚ ਤਲਵੰਡੀ ਸਾਬੋ ਸਿਵਲ ਹਸਪਤਾਲ ਦੇ ਵਿੱਚ ਲਾ ਰਹੇ ਹਾਂ।
ਤੇ ਚੱਲੇ ਆਂ ਜੀ ਹੁਣ ਆਪਾਂ ਰਾਮਪੁਰੇ, ਉਸ ਡੈੱਡ ਬੋਡੀ ਨੂੰ ਤਲਵੰਡੀ ਸਾਬੋ ਸਰਕਾਰੀ ਹਸਪਤਾਲ ਮੋਰਚਰੀ ਲਾਏ ਸੀ। ਤੁਹਾਨੂੰ ਆਪਣਾ ਇਹ ਸੇਵਾ ਦਾ ਜੋ ਵਲੌਗ ਆ ਕਿਵੇਂ ਲੱਗਿਆ? ਵਧੀਆ ਲੱਗਿਆ ਤਾਂ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਕਮੈਂਟ ਜ਼ਰੂਰ ਕਰਿਓ ਵੀਰੇ। ਤੁਹਾਡੇ ਇੱਕ ਕਮੈਂਟ ਨਾਲ ਸਾਡੀ ਹੌਸਲਾ ਅਫਜ਼ਾਈ ਹੁੰਦੀ ਹੈ। ਤੇ ਧੰਨਵਾਦ ਜੀ ਸਾਰਿਆਂ ਦਾ।
Life breaks down. Music makes us strong. Feel the beat.